ਆਪਣੇ Surjit Bajakhana YouTube channel ਜੁੜਨ ਵਾਲੇ ਸਾਰੇ ਸਤਿਕਾਰਯੋਗ ਸ਼ਖਸੀਅਤਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ। ਆਸ ਕਰਦਾ ਜਿੱਥੇ ਵੀ ਹੋਵੋਗੇ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਐਤਵਾਰ ਆ ਤੇ ਹਰ ਐਤਵਾਰ ਦੀ ਤਰ੍ਹਾਂ ਆਪਾਂ ਗੁਰੂ ਘਰ ਦੇ ਦਰਸ਼ਨ ਦੀਦਾਰਿਆਂ ਵਾਸਤੇ ਜਾਂਦੇ ਆ। ਖਾਸ ਕਰ ਪਰਦੇਸੀ ਲੋਕ ਤਕਰੀਬਨ ਵੱਡੀ ਗਿਣਤੀ ਦੇ ਵਿੱਚ ਐਤਵਾਰ ਨੂੰ ਗੁਰੂ ਘਰਾਂ ਦੇ ਵਿੱਚ ਜਾਂਦੇ ਆ, ਕਿਉਂਕਿ ਮਾਂ ਬੋਲੀ ਨਾਲ ਜੁੜਨ ਦੇ ਲਈ ਉੱਥੇ ਤਕਰੀਬਨ ਹਰ ਸਕੂ ਬਹੁਤੇ ਗੁਰੂ ਘਰਾਂ ਦੇ ਵਿੱਚ ਲਗਭਗ ਪੰਜਾਬੀ ਸਕੂਲ ਹੁੰਦੇ ਆ। ਅਤੇ ਇੱਕ ਵੱਡਾ ਕਾਰਨ ਧੰਨ ਧੰਨ ਸ਼੍ਰੀ ਗੁਰੂ ਗ੍ਰੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਦੀਦਾਰੇ, ਅਤੇ ਦੂਜੇ ਪੰਜਾਬੀ ਸਕੂਲ, ਅਤੇ ਤੀਜਾ ਭਾਈਚਾਰੇ ਨੂੰ ਮਿਲਣ ਵਰਤਨ। ਇਹ ਸਾਰੀਆਂ ਗੱਲਾਂ ਇੱਕੋ ਜਗ੍ਹਾ 'ਤੇ ਪੂਰੀਆਂ ਹੋ ਜਾਂਦੀਆਂ। ਅਸੀਂ ਵੀ ਬਸ ਜਾਣ ਲੱਗੇ ਹਾਂ ਤਾਂ ਸੋਚਿਆ ਸੀ ਤੁਹਾਡੇ ਨਾਲ ਦੋ ਗੱਲਾਂ ਸਾਂਝੀਆਂ ਕਰ ਲਈਏ। ਕੋਸ਼ਿਸ਼ ਕਰਿਆ ਕਰੋ, ਵੱਧ ਤੋਂ ਵੱਧ ਜੁੜਿਆ ਕਰੋ। ਅਸੀਂ ਇੱਕ ਹਜ਼ਾਰ ਸਬਸਕ੍ਰਾਈਬ ਦੀ ਵੇਟ ਕਰਦੇ ਹਾਂ। ਜਦੋਂ ਇੱਕ ਹਜ਼ਾਰ ਸਬਸਕ੍ਰਾਈਬ ਵੇਟ ਇਹ ਚੈਨਲ ਨਾਲ ਜੁੜ ਗਿਆ, ਫਿਰ ਤੁਹਾਨੂੰ ਕੁਛ ਵੱਖਰਾ ਹੀ ਦਿਖਾਇਆ ਕਰਾਂਗੇ। ਅਤੇ ਪਰ ਫਿਰ ਵੀ ਤੁਸੀਂ ਇੰਨਾ ਮਾਣ ਸਤਿਕਾਰ ਦਿੰਦੇ ਹੋ, ਲੱਚਰਤਾ ਤੋਂ ਨੂੰ ਤਿਆਗ ਕੇ ਇੱਕ ਸਭਿਆਚਾਰ ਚੀਜ਼ਾਂ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰ ਰਹੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਖੁਸ਼ ਰਿਹਾ ਕਰੋ, ਚੜ੍ਹਦੀ ਕਲਾ 'ਚ ਰਿਹਾ ਕਰੋ, ਵਸਦੇ ਰਹੋ। ਧੰਨਵਾਦ।